ਉਹ ਡੇਰਾ ਰੱਬ ਥੋੜ੍ਹੀ ਆ ਯਾਰ, ਤੁਹਾਨੂੰ ਆਸ਼ੀਰਵਾਦ ਦੇ ਦਿੱਤਾ, ਤੁਹਾਨੂੰ ਮੁੰਡਾ ਮਿਲ ਜਾਣਾ, ਤੁਹਾਨੂੰ ਕੁੜੀ ਮਿਲ ਜਾਣੀ ਹੈ। ਇਹ ਕੋਈ ਗੱਲਾਂ ਤਾਂ ਨਹੀਂ ਨਾ ਹੈਗੀਆਂ। ਇਹ ਸਾਡਾ
ਅੱਛਾ, ਹੁਣ ਫਲੱਡਸ 'ਚ ਡੇਰੇ ਦਿਸੇ ਹੀ ਨਹੀਂ।
ਡੇਰੇ ਨਹੀਂ ਦਿਸੇ, ਹਾਂ, ਕੋਈ ਵੀ ਮਤਲਬ ਆ ਨਹੀਂ ਰਿਹਾ।
ਨਾ ਨਕੋਦਰ ਵਾਲੇ ਦਿਸੇ, ਨਾ ਹੋਰ ਦਿਸੇ, ਕੋਈ ਨਹੀਂ ਦਿਸਿਆ ਵੀ ਫਲੱਡ 'ਚ ਆ ਕੇ ਕਿਤੇ ਕੋਈ ਕਿਰਪਾ ਹੀ ਕਰ ਦਿੰਦੇ ਕਿ ਰੋਕ ਦਿੰਦੇ ਇਹਨੂੰ ਕੁਛ।
ਤੁਸੀਂ ਕੋਵਿਡ 'ਚ ਵੇਖਿਆ ਸਾਰੇ ਬੰਦੇ ਹੀ ਆ ਗਏ ਸੀਗੇ, ਕੀ ਡੇਰੇ ਕੀ ਆਰਟਿਸਟ ਸਾਰੇ ਆ ਗਏ ਸੀਗੇ ਨਾ, ਚੈੱਕ ਕੀਤਾ ਸੀ ਤੁਸੀਂ? ਹੁਣ ਵੀ ਕਈ ਕਈ ਕੰਮ ਕਰ ਰਹੇ ਨੇ, ਕਈ ਤੁਹਾਨੂੰ ਪਤਾ ਵੀ ਗੁਪਤ ਹੀ ਮਤਲਬ ਕਰ ਰਹੇ ਨੇ ਕਿ ਯਾਰ ਸਾਰਿਆਂ ਨੂੰ ਭੰਡਣਾ ਵੀ ਨਹੀਂ ਚਾਹੀਦਾ। ਬਹੁਤ ਸਾਰੇ ਲੋਕ ਲੱਗ ਵੀ ਗਏ। ਮੈਂ ਕੱਲ੍ਹ ਜਸਬੀਰ ਜੱਸੀ ਹੋਣਾਂ ਨੂੰ ਦੇਖਦਾ ਸੀਗਾ, ਉਹ ਵੀ ਮਤਲਬ ਬੜੇ ਜਨੂੰਨ ਨਾਲ ਕੱਲ੍ਹ ਮੀਂਹ ਦੇ ਵਿੱਚ ਹੀ ਲੱਗੇ ਸੀਗੇ। ਮੈਂ ਹਰ ਬੰਦੇ ਨੂੰ ਕਹਿੰਦਾ ਕਿ ਜ਼ਰੂਰੀ ਨਹੀਂ ਤੁਸੀਂ ਪੈਸੇ ਨਾਲ ਹੀ ਸੇਵਾ ਕਰੋ, ਤੁਸੀਂ ਕਿਸੇ ਦੇ ਨਾਲ ਵੀ ਖਲੋ ਜਾਓ, ਉਹ ਵੀ ਬੜੀ ਵੱਡੀ ਸੇਵਾ।
ਬਹੁਤ ਵੱਡੀ
ਤੁਸੀਂ ਕਿਸੇ ਦੀ ਆਵਾਜ਼ ਬੁਲੰਦ ਕਰੋ, ਉਹ ਵੀ ਬੜੀ ਵੱਡੀ ਸੇਵਾ। ਤੁਸੀਂ ਕਿਸੇ ਨੂੰ ਹੌਸਲਾ ਦਿਓ, ਉਹ ਵੀ ਬੜੀ ਵੱਡੀ ਸੇਵਾ। ਹਰ ਤਰੀਕੇ ਸੇਵਾ ਕੀਤੀ ਜਾ ਸਕਦੀ ਹੈ। ਜਦੋਂ ਕੋਵਿਡ ਸੀ ਨਾ, ਉਦੋਂ ਹੋ ਸਾਰੇ ਵਿਹਲੇ ਗਏ ਸੀਗੇ ਔਰ ਇੰਨੀ ਕੁ ਰੀਲ ਪਾਓ ਤੇ YouTube ਤੇ ਜਾਂਦੀ ਸੀ ਮਿਲੀਅਨਸ ਦੇ ਵਿੱਚ, ਹਨਾ, ਮਤਲਬ ਉਹ ਵੀ ਆਪਣੇ ਲਈ ਕੀਤਾ ਗਿਆ। ਹੁਣ ਵੀ ਮੈਂ ਕਈ ਆਰਟਿਸਟ ਦਾ ਸੁਣਦਾ ਸੀਗਾ, ਕਈਆਂ ਨੇ ਗੁਪਤ ਹੀ ਮਤਲਬ ਕਿਸੇ ਨੇ 20 ਕਿਸ਼ਤੀਆਂ ਭੇਜੀਆਂ ਨੇ, ਕਿਸੇ ਨੇ ਕੁਝ ਕਰੋੜ ਕਰੋੜ ਰੁਪਈਆ ਦਿੱਤਾ ਵੀ ਸਾਡਾ ਨਾਮ ਹੀ ਨਾ। ਇਹੋ ਜਿਹੇ ਲੋਕ ਵੀ ਹੈਗੇ ਨੇ।